ਗੱਲ ਸੁਣ ਲੈ ਮੇਰੇ ਡੀਪੀ ਜ਼ਾਇਰ, ਮੇਰੇ ਖੱਬੇ ਸੱਜੇ ਭਈਏ, ਪੰਜਾਬ 'ਚ ਹਾਕਾਂ ਮਾਰ ਮਾਰ ਕੇ ਕਾਵਾਂ ਵਾਂਗੂ ਸੱਦੇ ਭਈਏ। ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਅੱਜ ਫੇਰ ਅਸੀਂ ਪ੍ਰਵਾਸੀ ਮਜ਼ਦੂਰਾਂ ਦਾ, ਪ੍ਰਵਾਸੀ ਭਈਆਂ ਦਾ, ਪ੍ਰਵਾਸੀ ਲੋਕਾਂ ਦਾ ਜਿਹੜਾ ਆ ਮੁੱਦਾ ਲੈ ਕੇ ਤੁਹਾਡੇ ਰੂਬਰੂ ਹੋਏ ਆ। ਤੇ ਦੋਸਤੋ, ਅੱਜ ਦਾ ਮੁੱਦਾ ਜਿਹੜਾ ਆ ਫੇਰ ਅਸੀਂ ਪ੍ਰਵਾਸੀਆਂ ਦਾ ਕਿਉਂ ਚੁੱਕਿਆ? ਕਿਉਂਕਿ ਪ੍ਰਵਾਸੀ ਜਿਹੜੇ ਆ ਉਹ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਮਿਕਸ ਹੋ ਚੁੱਕੇ ਨੇ ਕਿ ਬਿਲਕੁਲ ਹੀ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਉਹ ਬਿਲਕੁਲ ਇੱਥੇ ਹੀ ਰਹਿ ਰਹੇ ਨੇ, ਕਿਉਂਕਿ ਉਹਨਾਂ ਦੇ ਬਹੁਤ ਸਾਰੇ ਬੱਚੇ ਜਿਹੜੇ ਆ ਇੱਥੇ ਹੀ ਪੜ੍ਹ ਲਿਖ ਗਏ ਨੇ ਤੇ ਇੱਥੇ ਹੀ ਕਾਰੋਬਾਰ ਕਰਦੇ ਪਏ ਨੇ। ਪਿਛਲੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਤੋਂ, ਵੀਹ ਵੀਹ ਸਾਲ ਤੋਂ ਲਗਾਤਾਰ ਜਿਹੜੇ ਆ ਪ੍ਰਵਾਸੀ ਇੱਥੇ ਬੈਠੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਅਸੀਂ ਇਹ ਚੀਜ਼ਾਂ ਦੇਖਦੇ ਹੁੰਦੇ ਸੀ ਤੇ ਪੰਜਾਬ ਦੇ ਵਿੱਚ ਜਿਹਨੂੰ ਆਪਾਂ ਝੋਨਾ ਲਾਉਣਾ ਕਹਿੰਦੇ ਆ ਜਾਂ ਜੀਰੀ ਲਾਉਣਾ ਕਹਿੰਦੇ ਆ, ਤੇ ਜੀਰੀ ਲਾਉਣ ਦੇ ਵਾਸਤੇ ਇੱਕ ਗਰੁੱਪ ਆਉਂਦਾ ਹੁੰਦਾ ਸੀ ਦਸ ਬੰਦਿਆਂ ਦਾ। ਦਸ ਬੰਦਿਆਂ ਦਾ ਜਦੋਂ ਗਰੁੱਪ ਆਉਂਦਾ ਸੀ ਇੱਥੇ, ਤੇ ਉਹਨਾਂ ਨੂੰ ਅਸੀਂ ਵਧੀਆ ਤਰੀਕੇ ਨਾਲ ਚਾਵਾਂ, ਰੋਟੀਆਂ, ਬੜਾ ਕੁਝ ਖਵਾਉਂਦੇ ਪਿਆਉਂਦੇ ਸੀ। ਤੇ ਉਹ ਕੀ ਕਰਦਾ ਸੀ ਤੇ ਅਗਲੇ ਵਾਰੀ ਇੱਕ ਠੇਕੇਦਾਰ ਜਿਵੇਂ ਕਿ ਦਸ ਬੰਦੇ ਲੈ ਕੇ ਆਇਆ, ਤੇ ਅਗਲੀ ਵਾਰੀ ਉਹ ਦਸ ਬੰਦੇ ਵੱਖਰੇ ਵੱਖਰੇ ਠੇਕੇਦਾਰ ਬਣ ਕੇ ਤੇ ਜਿਹੜਾ ਆ ਦਸ ਦਸ ਬੰਦੇ ਹੋਰ ਲੈ ਕੇ ਆਉਂਦੇ ਨੇ। ਕਹਿਣ ਤੋਂ ਭਾਵ ਵੀ ਉਹ ਦਸ ਬੰਦਿਆਂ ਦਾ ਗਰੁੱਪ ਜਿਹੜਾ ਆ ਸੌ ਬੰਦਾ ਪ੍ਰੋਡਿਊਸ ਕਰ ਦਿੰਦਾ ਪੰਜਾਬ ਦੇ ਵਿੱਚ। ਤੇ ਪ੍ਰਵਾਸੀਆਂ ਦੀ ਤਾਦਾਦ ਜਿਹੜੀ ਹੈ ਪੰਜਾਬ ਦੇ ਵਿੱਚ ਇਸੇ ਤਰੀਕੇ ਦੇ ਨਾਲ ਹੌਲੀ ਹੌਲੀ ਵੱਧਦੀ ਰਹੀ। ਕਈ ਪ੍ਰਵਾਸੀਆਂ ਨੂੰ ਜਿਹੜਾ ਆ ਇੱਥੋਂ ਦੀ ਆਬੋ ਹਵਾ ਸੂਟ ਬਹਿ ਗਈ ਤੇ ਉਹਨਾਂ ਨੇ ਇੱਥੇ ਹੀ ਕਾਰੋਬਾਰ ਕਰਨੇ ਸ਼ੁਰੂ ਕਰ ਦਿੱਤੇ। ਝੋਨੇ ਜੀਰੀਆਂ ਛੱਡ ਕੇ ਉਹਨਾਂ ਨੇ ਹੁਣ ਜਿਹੜਾ ਆ ਥਾਂ ਥਾਂ ਤੇ ਕਾਰਟ ਲਗਾਈਆਂ ਹੋਈਆਂ ਨੇ, ਥਾਂ ਥਾਂ ਤੇ ਰੇਹੜੀਆਂ ਲਗਾ ਕੇ, ਇੱਥੋਂ ਤੱਕ ਕਿ ਮਹਿੰਗੀਆਂ ਦੁਕਾਨਾਂ ਕਿਰਾਇਆਂ ਤੇ ਲੈ ਕੇ ਆਪਣੇ ਜਿਹੜੇ ਆ ਕਾਰੋਬਾਰ ਇੱਥੇ ਸ਼ੁਰੂ ਕਰ ਲਏ ਨੇ। ਤੇ ਹੁਣ ਅਸੀਂ ਕਹਿੰਦੇ ਆ ਕਿ ਉਹ ਪ੍ਰਵਾਸੀ ਪੰਜਾਬ ਛੱਡ ਦੇਣ। ਔਖਾ ਆ, ਕਿਉਂਕਿ ਇਹ ਸਾਡੀਆਂ ਹੀ ਗਲਤੀਆਂ ਨੇ ਕਿ ਜਦੋਂ ਅਸੀਂ ਪ੍ਰਵਾਸੀਆਂ ਨੂੰ ਹਾਕਾਂ ਮਾਰ ਬੁਲਾਉਂਦੇ ਸੀ। ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨਾ ਚਾਹੁੰਦਾ ਵਾਂ ਵੀ ਜਦੋਂ ਅਸੀਂ ਕਈ ਵਾਰੀ ਪੰਜਾਬੀ ਦੇ ਇੱਕ ਕਹਾਵਤ ਹੈ, ਜਠੇਰਿਆਂ ਨੂੰ ਮਨਾਉਣਾ, ਜਾਂ ਅਸੀਂ ਕੋਈ ਐਸੀ ਕਾਰ ਕਰਨੀ ਜਾਂ ਅਸੀਂ ਕੋਈ ਦਾਨ ਕਰਨਾ, ਤੇ ਅਸੀਂ ਕੀ ਕਰਨਾ, ਰੋਟੀ ਲੈ ਕੇ, ਚੂਰੀ ਲੈ ਕੇ ਕੋਠੇ ਤੇ ਚੜ੍ਹ ਜਾਣਾ ਤੇ ਕਾਵਾਂ ਨੂੰ ਆਵਾਜ਼ ਮਾਰਨੀ, ਕਾਂ ਕਾਂ ਕਾਂ, ਇਸ ਤਰ੍ਹਾਂ ਕਰਕੇ ਹਾਕਾਂ ਮਾਰ-ਮਾਰ ਕਾਵਾਂ ਨੂੰ ਬੁਲਾਉਣਾ। ਤੇ ਫਿਰ ਕਾਵਾਂ ਨੇ ਕੋਠੇ ਤੇ ਆ ਕੇ ਚੂਰੀ ਖਾਣੀ, ਉਹ ਜਿਹੜਾ ਅਸੀਂ ਪਾਇਆ ਹੋਣਾ ਸਮਾਨ ਉਹ ਖਾਣਾ, ਤੇ ਅਸੀਂ ਬੜਾ ਖੁਸ਼ ਹੋਣਾ ਵੀ ਕਾਵਾਂ ਨੇ ਸਾਡੀ ਚੂਰੀ ਖਾ ਲਈ ਏ, ਸਾਡੇ ਜਠੇਰੇ ਮਨਾਏ ਗਏ ਨੇ। ਉਸ ਤੋਂ ਬਾਅਦ ਉਹੀ ਕਾਂ ਜਦੋਂ ਸਾਡੇ ਚੌਂਕਿਆਂ ਦੇ ਵਿੱਚੋਂ, ਸਾਡੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਬੁਰਕੀ ਖੋਹ ਕੇ ਭੱਜਦਾ ਆ, ਤੇ ਫਿਰ ਸਾਨੂੰ ਬੜਾ ਹੀ ਦੁੱਖ ਲੱਗਦਾ ਆ ਵੀ ਇਹ ਕਾਂ ਜਿਹੜਾ ਆ ਸਾਡੇ ਬੱਚੇ ਦੇ ਮੂੰਹ ਚੋਂ ਬੁਰਕੀ ਲੈ ਕੇ ਭੱਜ ਗਿਆ ਆ। ਪਰ ਕੀ ਕਰੀਏ ਕਿ ਅਸੀਂ ਉਹਨਾਂ ਕਾਵਾਂ ਨੂੰ ਆਪ ਹੀ ਪਹਿਲਾਂ ਦਾਫਤਾ ਦਿੰਨੇ ਆ, ਤੇ ਜਦੋਂ ਉਹ ਖੋਹ ਮੋਹੀ ਕਰਨ ਲੱਗਦੇ ਆ ਤੇ ਫਿਰ ਅਸੀਂ ਰੋਂਦੇ ਆ, ਪਿੱਟਦੇ ਆ ਕਿ ਕਾਂ ਸਾਡੇ ਬੱਚੇ ਦੇ ਮੂੰਹ ਚੋਂ ਬੁਰਕੀ ਖੋਹ ਕੇ ਲੈ ਗਿਆ ਆ। ਤੇ ਦੱਸੋ ਇਸ ਦੇ ਉੱਤੇ ਆਪਾਂ ਕੀ ਕਰ ਸਕਦੇ ਆ?
ਹੁਣ ਮਸਲਾ ਜਿਹੜਾ ਇੱਥੋਂ ਤੱਕ ਗੰਭੀਰ ਹੋ ਗਿਆ ਕਿ ਪੰਜਾਬ ਦੇ ਵਿੱਚ ਇੱਕ ਤਾਂ ਚਿੱਟੇ ਨੇ ਜਿਹੜਾ ਆ ਪੰਜਾਬ ਨੂੰ ਖਾ ਲਿਆ, ਦੂਸਰਾ ਜਿਹੜਾ ਆ ਪ੍ਰਵਾਸੀ ਪੰਜਾਬੀਆਂ ਦੇ ਉੱਤੇ ਹੈਵੀ ਹੁੰਦੇ ਜਾ ਰਹੇ ਨੇ। ਪੰਜਾਬੀ ਕੰਮਕਾਰ ਜਿਹੜੇ ਆ ਉਹ ਪ੍ਰਵਾਸੀਆਂ ਨੇ ਸਾਂਭ ਲਏ ਨੇ, ਤੇ ਪ੍ਰਵਾਸੀਆਂ ਨੇ ਜਦੋਂ ਕੰਮਕਾਰ ਸਾਂਭ ਲਏ ਪੰਜਾਬ ਵਾਲੇ, ਤੇ ਜਿਹੜੇ ਸਾਡੇ ਪੰਜਾਬੀ ਨੇ ਉਹ ਉਹ ਹੱਥ ਤੇ ਹੱਥ ਧਰ ਕੇ ਬੈਠੇ ਨੇ, ਜਾਂ ਜਿਨ੍ਹਾਂ ਦੇ ਪੱਲੇ ਚਾਰ ਕੌਡੀਆਂ ਨੇ ਉਹ ਆਪਣੇ ਬੱਚਿਆਂ ਨੂੰ ਬਾਹਰਲੇ ਮੁਲਕਾਂ ਵੱਲ ਜਿਹੜਾ ਆ ਉਹ ਭੇਜੀ ਜਾ ਰਹੇ ਨੇ। ਬਸ ਦਿੱਕਤ ਜਿਹੜੀ ਏ ਸਭ ਤੋਂ ਵੱਡੀ ਇਹੀ ਆ ਰਹੀ ਹੈ। ਇਹਨਾਂ ਦਿੱਕਤਾਂ ਦਾ ਸਾਹਮਣਾ ਸਾਨੂੰ ਕਿਉਂ ਕਰਨਾ ਪੈ ਰਿਹਾ, ਕਿੱਥੇ ਕਰਨਾ ਪੈ ਰਿਹਾ ਤੇ ਇਹਨਾਂ ਤੋਂ ਛੁਟਕਾਰਾ ਕਿਵੇਂ ਹੋ ਸਕਦਾ ਆ, ਇਹਦੇ ਤੇ ਬਹੁਤ ਜ਼ਿਆਦਾ ਚਰਚਾਵਾਂ ਜਿਹੜੀਆਂ ਹੋ ਰਹੀਆਂ ਨੇ, ਪਰ ਲੱਗਦਾ ਨਹੀਂ ਵੀ ਛੁਟਕਾਰਾ ਛੇਤੀ ਹੋਊਗਾ, ਜੇ ਹੋਊਗਾ ਵੀ ਤੇ ਕਿੱਦਾਂ ਹੋਊਗਾ। ਇਹਦੇ ਤੇ ਇੱਕ ਛੋਟੀ ਜਿਹੀ ਕਵਿਤਾ ਜਿਹੜੀ ਉਹ ਲਿਖੀ ਹੈ, ਕੁਝ ਸ਼ਬਦਾਂ ਦੇ ਵਿੱਚ ਕੁਝ ਗੱਲਾਂ ਨੂੰ ਪਰੋਇਆ ਆ। ਉਹ ਕਵਿਤਾ ਜਿਹੜੀ ਏ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਵਾਂ। ਸਿਰਲੇਖ ਉਹਦਾ ਜਿਹੜਾ ਟਾਈਟਲ ਆ ਉਹ ਆਪਾਂ ਰੱਖਿਆ ਆ Parvasi Kavita. ਆਓ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ। ਮੈਂ ਜ਼ਬਾਨੀ ਤਾਂ ਇੰਨੀ ਯਾਦ ਨਹੀਂ ਰਹਿੰਦੀ ਕਿਉਂਕਿ ਇੰਨਾ ਜ਼ਿਆਦਾ ਹੁਣ ਦਿਮਾਗ ਵੀ ਕੰਮ ਨਹੀਂ ਕਰਦਾ ਵੀ ਕਿਸੇ ਚੀਜ਼ ਨੂੰ ਬਹੁਤ ਲੰਬੇ ਸਮੇਂ ਤੱਕ ਯਾਦ ਰੱਖ ਸਕੀਏ, ਪਰ ਮੈਂ ਤੁਹਾਨੂੰ ਉਹ ਕਵਿਤਾ ਆਪਣੇ ਇੱਥੇ ਲਿਖੀ ਪਈ ਏ ਉਹ ਸੁਣਾਉਣ ਦੀ ਕੋਸ਼ਿਸ਼ ਕਰਦਾ। ਕਹਿੰਦਾ, ਪੰਜਾਬ 'ਚ ਹਾਕਾਂ ਮਾਰ ਮਾਰ ਕੇ ਕਾਵਾਂ ਵਾਂਗ ਸੱਦੇ ਭਈਏ, ਪੰਜਾਬ 'ਚ ਹਾਕਾਂ ਮਾਰ ਮਾਰ ਕੇ ਕਾਵਾਂ ਵਾਂਗੂ ਸੱਦੇ ਭਈਏ, ਚਾਅ ਦੇ ਨਾਲ ਚਾਵਾਂ ਪਿਆਈਆਂ, ਚਾਅ ਦੇ ਨਾਲ ਚਾਵਾਂ ਪਿਆਈਆਂ, ਨਾਲੇ ਦਿੱਤੇ ਥੱਬੇ ਰੁਪਈਏ। ਪੰਜਾਬ 'ਚ ਹਾਕਾਂ ਮਾਰ ਮਾਰ ਕੇ ਕਾਵਾਂ ਵਾਂਗੂ ਸੱਦੇ ਭਈਏ, ਪੰਜਾਬ 'ਚ ਹਾਕਾਂ ਮਾਰ ਮਾਰ ਕੇ ਚਾਵਾਂ ਨਾਲ ਸੱਦੇ ਭਈਏ, ਕਾਵਾਂ ਵਾਂਗੂ ਸੱਦੇ ਭਈਏ। ਪੰਜਾਬ 'ਚ ਹਾਕਾਂ ਮਾਰ ਮਾਰ ਕੇ ਕਾਵਾਂ ਵਾਂਗੂ ਸੱਦੇ ਭਈਏ। ਜਦ ਸੀ ਆਪਾਂ ਲਾਉਣੀ ਜੀਰੀ, ਪੱਟਣੀ ਪੈਂਦੀ ਸੀ ਪਨੀਰੀ। ਜਦ ਸੀ ਆਪਾਂ ਲਾਉਣੀ ਜੀਰੀ, ਪੱਟਣੀ ਪੈਂਦੀ ਸੀ ਪਨੀਰੀ। ਪਨੀਰੀ ਜਿਹੜੀ ਆਪਾਂ ਪੱਟ ਕੇ ਝੋਨਾ ਲਾਉਂਦੇ ਆ ਉਹਨੂੰ ਆਪਾਂ ਕਹਿੰਦੇ ਆ ਜੀਰੀ ਲਾਉਣ ਨੂੰ, ਝੋਨਾ ਲਾਉਣ ਨੂੰ ਜਿਹੜਾ ਆ ਅਸੀਂ ਕਹਿੰਦੇ ਆ ਕਿ ਜਿਹੜੀ ਇਹ ਜੀਰੀ। ਕਹਿੰਦਾ ਜਦ ਸੀ ਆਪਾਂ ਲਾਉਣੀ ਜੀਰੀ, ਪੱਟਣੀ ਪੈਂਦੀ ਸੀ ਪਨੀਰੀ, ਬੱਸ ਸਟੈਂਡਾਂ ਸਟੇਸ਼ਨਾਂ ਉੱਤੋਂ ਦੌੜ ਦੌੜ ਕੇ ਲੱਭੇ ਭਈਏ। ਜਦ ਸੀ ਆਪਾਂ ਲਾਉਣੀ ਜੀਰੀ, ਪੱਟਣੀ ਪੈਂਦੀ ਸੀ ਪਨੀਰੀ, ਬੱਸ ਸਟੈਂਡਾਂ ਸਟੇਸ਼ਨਾਂ ਉੱਤੋਂ ਦੌੜ ਦੌੜ ਕੇ ਲੱਭੇ ਭਈਏ। ਪੰਜਾਬ 'ਚ ਹਾਕਾਂ ਮਾਰ ਮਾਰ ਕੇ, ਪੰਜਾਬ 'ਚ ਹਾਕਾਂ ਮਾਰ ਮਾਰ ਕੇ ਕਾਵਾਂ ਵਾਂਗੂ ਸੱਦੇ ਭਈਏ। ਅਸੀਂ ਸੱਦ ਤਾਂ ਲਏ ਆ। ਅੱਗੇ ਗੱਲ ਕਰਦੇ ਆ। ਹੁਣ ਕਾਵਾਂ ਨੇ ਝੁਰਮਟ ਪਾਇਆ, ਬੁਰਕੀ ਖੋਹੀ ਬੱਚੇ ਦੀ। ਹੁਣ ਕਾਵਾਂ ਨੇ ਝੁਰਮਟ ਪਾਇਆ, ਬੁਰਕੀ ਖੋਹੀ ਬੱਚੇ ਦੀ, ਜਿੰਨਾ ਮਰਜ਼ੀ ਰੌਲਾ ਪਾ ਲਓ ਕੌਣ ਸੁਣੇਗਾ ਸੱਚੇ ਦੀ।
ਦੋਸਤੋ, ਜਿੰਨਾ ਮਰਜ਼ੀ ਹੁਣ ਰੌਲਾ ਪਾ ਲਓ, ਸੱਚਿਆਂ ਦੀ ਕੋਈ ਸੁਣਵਾਈ ਨਹੀਂ ਹੋਣ ਵਾਲੀ। ਤੁਸੀਂ ਭਾਵੇਂ ਲੱਖ ਸੱਚੇ ਜੇ, ਲੱਖ ਝੂਠੇ ਜੇ, ਕੋਈ ਸੁਣਵਾਈ ਨਹੀਂ ਹੋਣ ਲੱਗੀ। ਇਸੇ ਚੀਜ਼ ਦੇ ਉੱਤੇ ਮੈਂ ਕਹਿਣ ਡਿਆ ਵੀ ਹੁਣ ਸਾਡੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਬੁਰਕੀ ਖੋਹਣੀ ਜਿਹੜੀ ਏ ਸ਼ੁਰੂ ਹੋ ਗਈ ਏ, ਰੋਟੀ ਚੀਨਣੀ ਸ਼ੁਰੂ ਹੋ ਗਈ ਏ, ਕਿਉਂਕਿ ਜਿਹੜਾ ਆ ਪੰਜਾਬੀਆਂ ਦੇ ਉੱਤੇ ਪ੍ਰਵਾਸੀਆਂ ਨੇ ਜਿਹੜਾ ਆ ਉਹ ਦਬਦਬਾ ਬਣਾ ਲਿਆ ਆ। ਹੁਣ ਕਾਵਾਂ ਨੇ ਝੁਰਮਟ ਪਾਇਆ, ਬੁਰਕੀ ਖੋਹੀ ਬੱਚੇ ਦੀ, ਜਿੰਨਾ ਮਰਜ਼ੀ ਰੌਲਾ ਪਾ ਲਓ, ਕੌਣ ਸੁਣੇਗਾ ਸੱਚੇ ਦੀ। ਹੁਣ ਜਿੰਨਾ ਮਰਜ਼ੀ ਦੱਬਣ ਪਈਏ, ਹੁਣ ਜਿੰਨਾ ਮਰਜ਼ੀ ਦੱਬਣ ਪਈਏ, ਹੁਣ ਨਾ ਦੱਬੇ ਭਈਏ, ਹੁਣ ਨਾ ਦੱਬੇ ਭਈਏ। ਪੰਜਾਬ 'ਚ ਹਾਕਾਂ ਮਾਰ ਮਾਰ ਕੇ ਕਾਵਾਂ ਵਾਂਗੂ ਸੱਦੇ ਭਈਏ। ਪੰਜਾਬ 'ਚ ਹਾਕਾਂ ਮਾਰ ਮਾਰ ਕੇ ਕਾਵਾਂ ਵਾਂਗੂ ਸੱਦੇ ਭਈਏ। ਇਹੀ ਚੀਜ਼ ਸਾਡੇ ਉੱਤੇ ਜਿਹੜੀ ਹੁਣ ਉਹ ਬਹਿ ਗਈ। ਕਹਿੰਦਾ ਮੋੜ ਮੋੜ ਤੇ ਕਾਟ ਖੜੀ ਹੈ, ਹਰ ਮੋੜ ਤੇ ਖੜੇ ਨੇ ਭਈਏ। ਮੋੜ ਮੋੜ ਤੇ ਕਾਟ ਖੜੀ ਹੈ, ਹਰ ਮੋੜ ਤੇ ਖੜੇ ਨੇ ਭਈਏ। ਸਾਡੇ ਪੰਜ ਪੰਜ ਕਰਕੇ ਥੱਕੇ ਐਮ ਏ ਬੀ ਏ ਪੜ੍ਹੇ ਨੇ ਭਈਏ। ਮੋੜ ਮੋੜ ਤੇ ਕਾਟ ਖੜੀ ਹੈ, ਮੋੜ ਮੋੜ ਤੇ ਖੜੇ ਨੇ ਭਈਏ। ਸਾਡੇ ਪੰਜ ਪੰਜ ਕਰਕੇ ਥੱਕੇ ਐਮ ਏ ਬੀ ਏ ਪੜ੍ਹੇ ਨੇ ਭਈਏ। ਸਾਡੇ ਪੰਜਾਬ ਚ ਆਣ ਕੇ ਐਮ ਏ ਬੀ ਏ ਤੱਕ ਭਈਆਂ ਦੇ ਬੱਚਿਆਂ ਨੇ ਕਰ ਲਈਆਂ ਨੇ, ਪੜ੍ਹ ਲਿਖ ਗਏ ਨੇ। ਅਸੀਂ ਕਿੱਥੇ ਫਸੇ ਪਏ ਆ? ਅਸੀਂ ਤਾਂ ਕਈ ਵਾਰੀ ਪੰਜ ਦਸ ਕਰਕੇ ਇੱਧਰ ਉੱਧਰ ਡੋਲਣ ਲੱਗ ਪੈਂਦੇ ਆ, ਬਾਹਰ ਨੂੰ ਭੱਜਣ ਦੀ ਕੋਸ਼ਿਸ਼ ਕਰਦੇ ਆ। ਸਾਨੂੰ ਵੀ ਚਾਹੀਦਾ ਵੀ ਪੜ੍ਹਨਾ ਲਿਖਣਾ ਚਾਹੀਦਾ ਤੇ ਵਧੀਆ ਤਰੀਕੇ ਦੇ ਨਾਲ ਆਪਣੇ ਆਪ ਨੂੰ ਅੱਗੇ ਕਰਨਾ ਚਾਹੀਦਾ। ਕਹਿੰਦਾ ਮੋੜ ਮੋੜ ਤੇ ਕਾਟ ਖੜੀ ਹੈ, ਹਰ ਮੋੜ ਤੇ ਖੜੇ ਨੇ ਭਈਏ। ਸਾਡੇ ਪੰਜ ਪੰਜ ਕਰਕੇ ਥੱਕੇ ਐਮ ਏ ਬੀ ਏ ਕਰ ਗਏ ਭਈਏ। ਗੱਲ ਸੁਣ ਲੈ ਮੇਰੇ ਡੀਪੀ ਸਾਇਰ, ਗੱਲ ਸੁਣ ਲੈ ਮੇਰੇ ਡੀਪੀ ਸਾਇਰ, ਮੇਰੇ ਖੱਬੇ ਸੱਜੇ ਭਈਏ। ਪੰਜਾਬ 'ਚ ਹਾਕਾਂ ਮਾਰ ਮਾਰ ਕੇ ਕਾਵਾਂ ਵਾਂਗੂ ਸੱਦੇ ਭਈਏ। ਪੰਜਾਬ 'ਚ ਹਾਕਾਂ ਮਾਰ ਮਾਰ ਕੇ ਕਾਵਾਂ ਵਾਂਗੂ ਸੱਦੇ ਭਈਏ। ਦੋਸਤੋ, ਅਸੀਂ ਤਾਂ ਪਹਿਲਾਂ ਰੌਲਾ ਪਾ ਪਾ, ਉੱਚੇ ਉੱਚੇ ਰੌਲੀਆਂ ਪਾ ਕੇ ਭਈਆਂ ਬਿਨਾਂ ਸਰਦਾ ਨਹੀਂ, ਭਈਆਂ ਬਿਨਾਂ ਇਦਾਂ ਨਹੀਂ ਹੁੰਦਾ ਜੇ ਉਹ। ਪ੍ਰਵਾਸੀ ਇੰਨੇ ਜ਼ਿਆਦਾ ਹੋ ਗਏ ਨੇ, ਅਸੀਂ ਇਕੱਠੇ ਕਰ ਲਏ ਨੇ, ਰੋਟੀਆਂ ਘਰੋਂ ਖਵਾਈਆਂ, ਚਾਵਾਂ ਘਰੋਂ ਪਿਆਈਆਂ, ਦਿਹਾੜੀਆਂ ਵੀ ਦਿੱਤੀਆਂ ਤੇ ਕੰਮਾਂ ਦੇ ਉੱਤੇ ਸਿਰਫ ਭਈਆਂ ਨੂੰ ਕੰਮ ਦਿੱਤਾ। ਪੰਜਾਬੀ ਕੰਮ ਤੇ ਜਾ ਕੇ ਰੁਪਈਆ ਸੌ ਵੱਧ ਮੰਗ ਲੈਂਦਾ ਨਾ, ਤੇ ਅਸੀਂ ਕਹਿੰਦੇ ਸਾਡੇ ਪਰੇ ਭਈਆ ਲਾ ਲਾਂਗੇ, ਕਹਿੰਦੇ ਆ ਨਾ। ਇਹੀ ਸਾਡੀ ਗਲਤੀ ਹੈ। ਅਸੀਂ ਆਪਣੇ ਭੈਣ ਭਰਾਵਾਂ ਨੂੰ ਰੁਪਈਆ ਸੌ ਪੰਜਾਹ ਵੱਧ ਦੇਣ ਦੀ ਬਜਾਏ ਭਈਆਂ ਨੂੰ ਕੰਮ ਦਿੰਦੇ ਆ। ਭਈਏ ਸੌ ਪੰਜਾਹ ਚ ਘੱਟ ਕੰਮ ਕਰ ਜਾਂਦੇ, ਭਾਵੇਂ ਉਹ ਬੇੜਾ ਹੀ ਗਰਕ ਕਰ ਜਾਣ, ਮਾੜਾ ਹੀ ਕੰਮ ਕਰ ਜਾਣ, ਚੰਗਾ ਵੀ ਕਰ ਜਾਂਦੇ ਆ ਪਰ ਮਾੜਾ ਵੀ ਕਰ ਜਾਂਦੇ ਆ।
ਪਰ ਅਸੀਂ ਕੀ ਕਰਨੇ ਆ? ਪੰਜਾਬੀਆਂ ਨਾਲੋਂ ਜ਼ਿਆਦਾ ਤਰਜੀਹ, ਜੇ ਮਿਸਤਰੀ ਲਾਉਣੇ ਆ ਤੇ ਭਈਏ, ਟੈਲ ਲਾਉਣੀ ਹੈ ਤੇ ਭਈਏ, ਪੱਥਰ ਲਾਉਣਾ ਤੇ ਭਈਏ, ਹਰ ਕੰਮ ਦੇ ਵਿੱਚ ਭਈਏ, ਝੋਨਾ ਲਾਉਣਾ ਭਈਏ, ਖਾਦਾਂ ਪਾਉਣੀਆਂ ਭਈਏ, ਪੈਲੀ ਸਾਂਭਣੀ ਭਈਏ। ਟਰੈਕਟਰਾਂ ਦੇ ਉੱਤੇ ਇਸ ਟਾਈਮ ਸਾਡੇ ਭਈਏ ਜਿਹੜੇ ਆ ਕੰਮ ਕਰਦੇ ਪਏ ਆ। ਕਮਾਦਾਂ ਦੀ ਸਲਾਈ ਜਿਹੜੀ ਏ ਉਹ ਭਈਏ ਕਰਦੇ ਪਏ ਆ। ਤੇ ਫਿਰ ਸਾਰੇ ਕੰਮ ਤੇ ਅਸੀਂ ਭਈਆਂ ਕੋ ਕਰਵਾਉਂਦੇ ਆ, ਪੰਜਾਬੀਆਂ ਕੋ ਕੰਮ ਨਹੀਂ ਕਰਵਾਉਂਦੇ, ਕਿਉਂਕਿ ਪੰਜਾਬੀ ਦਿਹਾੜੀ ਵੱਧ ਮੰਗ ਲੈਂਦੇ ਆ। ਠੀਕ ਹੈ ਨਾ? ਅਸੀਂ ਕੋਠੀਆਂ ਪਵਾਉਂਦੇ ਆ, ਹਰ ਜਗ੍ਹਾ ਤੇ ਪੇਂਟ, ਪਾਲਸਾਂ, ਰੰਗ ਰੋਗਨ, ਦੁਕਾਨਾਂ, ਕੱਪੜਾ, ਨਿਊਡਲ, ਬਰਗਰ, ਹਰ ਤਰ੍ਹਾਂ ਦਾ ਕੰਮ ਜਿਹੜਾ ਭਈਆਂ ਦੇ ਕੋਲ ਆ। ਤੇ ਫਿਰ ਅਸੀਂ ਕਹਿੰਦੇ ਆ ਵੀ ਭਈਏ ਪੰਜਾਬ ਚੋਂ ਕੱਢ ਦਈਏ, ਆਪਣੇ ਬੱਚੇ ਕਿੱਧਰ ਜਾਣਗੇ? ਕਿੱਥੋਂ ਖਾਣਗੇ ਬਰਗਰ? ਕਿੱਥੋਂ ਖਾਣਗੇ ਨਿਊਡਲ? ਕਿੱਥੋਂ ਲਵਾਓਗੇ ਟੈਲਾਂ? ਕਿੱਥੋਂ ਲਵਾਓਗੇ ਪੱਥਰ? ਤੇ ਕਿੱਥੋਂ ਕਰਾਓਗੇ ਸੈਂਟਰੀ ਦਾ ਕੰਮ? ਸਾਰਾ ਕੰਮ ਤੇ ਤੁਸੀਂ ਭਈਆਂ ਨੂੰ ਦੇਤਾ। ਭਈਏ ਸਿੱਖੀ ਜਾਂਦੇ ਆ, ਕਰੀ ਜਾਂਦੇ ਆ। ਸਿਰਫ ਮਾਮੂਲੀ ਜੀ ਗੱਲ ਦੇ ਪਿੱਛੇ ਅਸੀਂ ਜਿਹੜਾ ਆ ਆਪਣਾ ਬੇੜਾ ਗਰਕ ਕਰ ਚੁੱਕੇ ਆ, ਕਿਉਂਕਿ ਅਸੀਂ ਰੁਪਈਆ ਸੌ ਵੱਧ ਨਹੀਂ ਦੇਣਾ ਚਾਹੁੰਦੇ ਤੇ ਉਹਦੇ ਮੁਕੱਦਮ 'ਚ ਅਸੀਂ ਜਿਹੜਾ ਆ ਭਈਆਂ ਨੂੰ ਕੰਮ ਦਿੰਨੇ ਆ, ਪ੍ਰਵਾਸੀਆਂ ਨੂੰ ਕੰਮ ਦਿੰਨੇ ਆ। ਤੇ ਹੁਣ ਪ੍ਰਵਾਸੀ ਜਦੋਂ ਪੂਰੇ ਪੰਜਾਬ ਦੇ ਵਿੱਚ ਫੈਲ ਗਏ ਆ ਤੇ ਪਿੱਟਦੇ ਆ ਵੀ ਸਾਡੇ ਪੰਜਾਬੀਆਂ ਦੀ ਰੋਟੀ ਖੋਹ ਲਈ, ਸਾਡੇ ਲੋਕਾਂ ਦੀ ਰੋਟੀ ਖੋਹ ਲਈ, ਸਾਡੇ ਉੱਤੇ ਭਈਏ ਹੈਵੀ ਹੋ ਗਏ। ਸਾਡਾ ਕਸੂਰ ਆ, ਕਿਸੇ ਦਾ ਕਸੂਰ ਨਾ ਕੱਢੋ। ਅਜੇ ਵੀ ਸੁਧਰ ਜਾਓ, ਕੁਝ ਨਹੀਂ ਬਦਲਿਆ। ਆਪਣਾ ਕਮੈਂਟ ਕਰਕੇ ਰਾਏ ਜ਼ਰੂਰ ਦਿਓ ਵੀ ਸਾਡੀ ਇਹ ਕਵਿਤਾ ਕਿਵੇਂ ਦੀ ਲੱਗੀ, ਸਾਡੀ ਗੱਲਬਾਤ ਕਿਵੇਂ ਦੀ ਲੱਗੀ, ਜ਼ਰੂਰ ਦੱਸਿਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ।